ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ I T I ਦੇ ਇਲੈਕਟ੍ਰੀਸ਼ੀਅਨ ਹੋਣ, ਵੈਲਡਰ ਹੋਣ, ਚਾਹੇ ਕਿਸੇ ਤਰ੍ਹਾਂ ਦੇ ਵੀ ਸਰਟੀਫਿਕੇਟ ਹੋਣ, ਉਹ ਕਿੱਦਾਂ ਹੀ ਡਾਊਨਲੋਡ ਕਰਨੇ ਹਨ, ਸਾਰਾ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਤੁਸੀਂ ਆਪਣੇ ਮੋਬਾਈਲ ਫੋਨ ਹੋਏ ਚਾਹੇ ਕੰਪਿਊਟਰ ਹੋਏ, ਤੁਸੀਂ ਉੱਥੇ ਡਾਊਨਲੋਡ ਕਰ ਸਕਦੇ ਹੋ। ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਬੱਚੇ ਤੱਕ ਪਹੁੰਚ ਸਕੇ ਅਤੇ I T I ਵਾਲੇ ਸਰਟੀਫਿਕੇਟ ਡਾਊਨਲੋਡ ਕਰ ਸਕਣ। ਧਿਆਨ ਦੇਣ, P S P C L Apprenticeship ਦੋ ਹਜ਼ਾਰ ਪੱਚੀ ਵਾਲੇ ਵੀ ਧਿਆਨ ਦੇਣ, ਉਹ ਆਪਣੇ ਸਰਟੀਫਿਕੇਟ ਕਿੱਦਾਂ ਡਾਊਨਲੋਡ ਕਰਨੇ ਹਨ। ਕਈਆਂ ਕੋਲ ਸਰਟੀਫਿਕੇਟ ਬਹੁਤ ਮਿਸਿੰਗ ਹਨ। ਤਾਂ ਆਪਣਾ Telegram channel Postive Harry Punjab ਨੂੰ ਜਰੂਰ ਜੁਆਇਨ ਕਰ ਲੈਣਾ। ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ ਕਿ ਉਸ ਵਿੱਚ ਹਰ ਨੋਟੀਫਿਕੇਸ਼ਨ, ਹਰ ਪੀਡੀਐਫ ਮਿਲਦੀ ਹੈ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੇ ਵਿੱਚ ਕਿਸੇ ਵੀ ਗੂਗਲ ਜਾਂ ਕ੍ਰੋਮ ਵਿੱਚ ਚਲੇ ਜਾਣਾ ਹੈ। ਤਾਂ ਜੇਕਰ ਫੋਨ ਹੈ ਤਾਂ ਫੋਨ ਓਪਨ ਕਰੋ, ਜੇ ਕੰਪਿਊਟਰ ਜਾਂ ਲੈਪਟਾਪ ਹੈ ਤਾਂ ਉਸ ਨੂੰ ਓਪਨ ਕਰੋ। ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਸਰਚ ਆਏਗੀ। ਸਰਚ ਤੇ ਕੀ ਟਾਈਪ ਕਰਨਾ ਹੈ? ਸਭ ਤੋਂ ਪਹਿਲਾਂ ਦੋਸਤੋ ਇੱਥੇ ਟਾਈਪ ਕਰਨਾ ਹੈ, ਦੋਸਤੋ ਇੱਥੇ ਟਾਈਪ ਕਰਨਾ ਹੈ N C V T। N C V T ਕਰਨ ਤੋਂ ਬਾਅਦ ਸਰਚ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ, ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਸਾਈਟ ਓਪਨ ਹੋਣਗੀਆਂ। ਜੇਕਰ ਤੁਹਾਡੇ ਵੱਲ ਟ੍ਰੇਨਰ ਪ੍ਰੋਫਾਈਲ ਦੀ ਆਪਸ਼ਨ ਦੇ ਰਹੀ ਹੈ ਤਾਂ ਤੁਸੀਂ ਡਾਇਰੈਕਟ ਉਸ ਨੂੰ ਕਲਿੱਕ ਕਰ ਦੇਣਾ, ਅਦਰਵਾਈਜ਼ ਤੁਸੀਂ ਅਫੀਸ਼ੀਅਲ ਸਾਈਟ ਨੂੰ ਓਪਨ ਕਰ ਲੈਣਾ। ਤੁਹਾਨੂੰ ਕਈਆਂ ਵੱਲ ਇਹ ਆਪਸ਼ਨ ਨਹੀਂ ਆਉਂਦੀ ਤਾਂ ਤੁਹਾਨੂੰ ਸਿੱਧਾ ਹੀ ਪੂਰਾ ਦੱਸਾਂਗੇ, ਤੁਸੀਂ ਇਸ ਨੂੰ ਕਲਿੱਕ ਕਰ ਲੈਣਾ ਹੈ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਦੋਸਤੋ, ਤੁਹਾਡੇ ਸਾਹਮਣੇ ਇਸ ਤਰ੍ਹਾਂ ਆਪਸ਼ਨ ਆਉਣਗੀਆਂ। ਇੱਥੇ ਆਪਸ਼ਨ ਦੇ ਰਹੀ ਹੋਵੇਗੀ ਟ੍ਰੇਨਿੰਗ, ਇਸ ਨੂੰ ਤੁਸੀਂ ਕਲਿੱਕ ਕਰ ਲੈਣਾ ਹੈ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਦੋਸਤੋ, ਤੁਹਾਡੇ ਸਾਹਮਣੇ ਬਹੁਤ ਸਾਰੀਆਂ ਆਪਸ਼ਨਾਂ ਆ ਜਾਣਗੀਆਂ। ਇੱਥੇ ਆਪਸ਼ਨ ਆ ਰਹੀ ਹੈ ਟ੍ਰੇਨਿੰਗ ਪ੍ਰੋਫਾਈਲ, ਮਤਲਬ ਕਿ ਟ੍ਰੇਨਰ ਜੋ ਵੀ ਹੈ ਉਸ ਦੀ ਪ੍ਰੋਫਾਈਲ ਓਪਨ ਕਰਨੀ ਹੈ, ਤਾਂ ਇਸ ਤੇ ਤੁਸੀਂ ਕਲਿੱਕ ਕਰ ਲੈਣਾ ਹੈ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਦੋਸਤੋ, ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਆਪਸ਼ਨ ਆ ਜਾਏਗੀ। ਦੋਸਤੋ, ਇੱਥੇ ਤੁਸੀਂ ਆਪਣਾ ਰਜਿਸਟ੍ਰੇਸ਼ਨ ਨੰਬਰ ਭਰਨਾ ਹੈ, ਜੋ ਵੀ ਤੁਹਾਡਾ I T ਵਾਲਾ ਰੋਲ ਨੰਬਰ ਹੋਏਗਾ। ਮੰਨ ਕੇ ਚੱਲੋ ਤੁਹਾਡਾ ਰੋਲ ਨੰਬਰ ਹੈ ਜ਼ੀਰੋ ਜ਼ੀਰੋ ਤਿੰਨ ਚਾਰ ਦੋ ਇੱਕ, ਕੁਝ ਵੀ ਹੈ, ਠੀਕ ਹੈ, ਇਸ ਤਰ੍ਹਾਂ ਹੈ। ਤੇ ਦੋਸਤੋ, ਤੁਸੀਂ ਕੀ ਕਰਨਾ ਹੈ, ਆਪਣੇ ਉਸ ਰੋਲ ਨੰਬਰ ਨੂੰ, ਰੋਲ ਨੰਬਰ ਜੋ ਵੀ ਹੋਏਗਾ, ਤੁਸੀਂ ਆਪਣੇ ਜੋ ਦੋ ਜ਼ੀਰੋ ਹੋਣਗੇ ਉਸ ਨੂੰ ਪਹਿਲੀਆਂ ਜ਼ੀਰੋ ਨੂੰ ਕੱਟ ਕੇ ਉਸ ਦੀ ਜਗ੍ਹਾ ਆਰ ਪਾ ਦੇਣਾ ਹੈ, ਠੀਕ ਹੈ, ਆਰ ਪਾ ਦੇਣਾ ਹੈ, ਬਾਕੀ ਸਾਰਾ ਉਵੇਂ ਦਾ ਉਵੇਂ ਟਾਈਪ ਕਰ ਦੇਣਾ ਹੈ। ਪਹਿਲੀਆਂ ਜ਼ੀਰੋ ਨਹੀਂ ਪਾਣੀਆਂ ਦੋਸਤੋ, ਧਿਆਨ ਰੱਖਣਾ, ਠੀਕ ਹੈ। ਤਾਂ ਆਪਾਂ ਇੱਥੇ ਦੱਸ ਦਿੰਦੇ ਹਾਂ। ਤਾਂ ਦੋਸਤੋ, ਇਸ ਤਰ੍ਹਾਂ ਤੁਸੀਂ ਇੱਥੇ ਆਪਣਾ ਰਜਿਸਟ੍ਰੇਸ਼ਨ ਨੰਬਰ ਪਾ ਦੇਣਾ ਹੈ, ਰੋਲ ਨੰਬਰ ਅੱਗੇ ਪਹਿਲੀਆਂ ਦੋ ਜ਼ੀਰੋ ਨੂੰ ਕੱਟ ਕੇ ਆਰ ਪਾ ਦੇਣੀ ਹੈ। ਇੱਥੇ ਤੁਸੀਂ ਆਪਣੇ ਫਾਦਰ ਦਾ ਨੇਮ ਪਾ ਦੇਣਾ ਹੈ ਕੈਪੀਟਲ ਲੈਟਰ 'ਚ, ਮਤਲਬ ਫੁੱਲ ਵੱਡੇ ਲੈਟਰ ਹੋਣ। ਤੇ ਇੱਥੇ ਤੁਸੀਂ ਆਪਣਾ ਡੇਟ ਆਫ ਬਰਥ ਟਾਈਪ ਕਰ ਦੇਣਾ। ਇੱਥੇ ਤੁਸੀਂ ਕੀ ਕਰਨਾ ਹੈ, ਜੋ ਵੀ ਥੱਲੇ ਕੈਪਚਾ ਹੈ ਉਸੇ ਤਰ੍ਹਾਂ ਇੱਥੇ ਟਾਈਪ ਕਰਕੇ ਇੱਥੇ ਇਸ ਤੇ ਤੁਸੀਂ ਟਿਕ ਕਰ ਦੇਣਾ ਹੈ। ਟਿਕ ਕਰਨ ਤੋਂ ਬਾਅਦ ਤੁਸੀਂ ਸਬਮਿਟ ਕਰ ਦੇਣਾ ਹੈ, ਠੀਕ ਹੈ। ਕਈ ਵਾਰ ਨਹੀਂ ਕੈਪਚਰ ਰੋਂਗ ਆ ਜਾਂਦਾ, ਦੁਬਾਰਾ ਫਿਰ ਤੁਸੀਂ ਇਸੇ ਤਰ੍ਹਾਂ ਹੀ ਦੁਬਾਰਾ ਇਵੇਂ ਭਰ ਕੇ ਕੈਪਚਰ ਭਰੋਗੇ, ਤੁਸੀਂ ਸਬਮਿਟ ਕਰ ਦੇਣਾ ਹੈ। ਤਾਂ ਦੋਸਤੋ, ਤੁਹਾਡੇ ਸਾਹਮਣੇ ਇਸ ਤਰ੍ਹਾਂ ਪ੍ਰੋਫਾਈਲ ਓਪਨ ਹੋ ਜਾਏਗੀ। ਤੁਸੀਂ ਇਸ ਨੂੰ ਸਕਰੋਲ ਕਰਦੇ ਆਣਾ ਹੈ ਤੇ ਥੱਲੇ ਆ ਜਾ ਚਲਾ ਜਾਣਾ ਹੈ, ਠੀਕ। ਉਸ ਤੋਂ ਦੋਸਤੋ ਬਾਅਦ ਸਕਰੋਲ ਕਰਨ ਤੋਂ ਬਾਅਦ ਤੁਸੀਂ ਇਸ ਤੇ ਆਪਸ਼ਨ ਆ ਰਹੀਆਂ ਹੋਣਗੀਆਂ ਪ੍ਰਿੰਟ ਸਰਟੀਫਿਕੇਟ। ਪ੍ਰਿੰਟ ਸਰਟੀਫਿਕੇਟ ਹੁੰਦਾ ਹੈ ਤੁਹਾਡਾ ਜੋ ਡਿਗਰੀ ਦਾ ਆਈਟੀਆਈ ਵਾਲਾ ਜੋ ਡੀਐਮਸੀ ਹੁੰਦਾ, ਜਿਸ ਤੇ ਫੋਟੋ ਤੁਹਾਡੀ ਲੱਗੀ ਹੁੰਦੀ ਹੈ, ਜੋ ਯਾਨੀ ਕਿ ਤੁਹਾਡਾ ਥੱਲੇ ਛੋਟਾ ਆਈਡੀ ਕਾਰਡ ਹੁੰਦਾ ਹੈ, ਇੱਥੇ ਤੁਹਾਡਾ ਡੀਐਮਸੀ ਹੁੰਦਾ ਹੈ, ਇਹ ਡਾਊਨਲੋਡ ਹੋ ਜਾਏਗਾ। ਥੱਲੇ ਪ੍ਰਿੰਟ ਕੰਸੋਲੀਡੇਟਡ ਮਾਰਕਸ਼ੀਟ ਉਹ ਹੁੰਦੀ ਹੈ ਜੋ ਕਿ ਤੁਸੀਂ ਤੁਹਾਡਾ ਫਸਟ ਈਅਰ ਪਲੱਸ ਦੂਸਰੇ ਸਾਲ ਦਾ ਦੋਨਾਂ ਦਾ ਮਾਰਕਸ਼ੀਟ ਟੋਟਲ ਲਿਖਿਆ ਹੁੰਦਾ ਹੈ, ਮਤਲਬ ਦੋਨਾਂ ਸਾਲਾਂ ਦਾ ਮਾਰਕਸ਼ੀਟ ਟੋਟਲ ਹੁੰਦੀ ਹੈ। ਤੇ ਅਲੱਗ-ਅਲੱਗ ਸਾਲ ਦਾ ਜਾਂ ਸਮੈਸਟਰ ਦਾ ਕਿਵੇਂ ਡਾਊਨਲੋਡ ਕਰਨਾ ਹੈ, ਇੱਥੇ ਉੱਪਰ ਆਪਸ਼ਨ ਦੇ ਰਹੀ ਹੋਵੇਗੀ ਮਾਰਕਸ਼ੀਟ, ਤੁਸੀਂ ਇੱਥੇ ਫਸਟ ਤੇ ਕਲਿੱਕ ਕਰੋਗੇ ਤਾਂ ਪਹਿਲੇ ਸਾਲ ਦੀ ਡਾਊਨਲੋਡ ਹੋ ਜਾਏਗੀ, ਦੂਸਰੇ ਤੇ ਕਲਿੱਕ ਕਰੋਗੇ ਦੂਸਰੇ ਸਾਲ ਦੀ ਹੋ ਜਾਣਗੀ, ਮਤਲਬ ਅਲੱਗ-ਅਲੱਗ ਸਮੈਸਟਰ ਜਾਂ ਅਲੱਗ-ਅਲੱਗ ਸਾਲ ਦੇ ਸਰਟੀਫਿਕੇਟ ਡਾਊਨਲੋਡ ਹੋ ਜਾਣਗੇ, ਯਾਨੀ ਕਿ ਇੱਥੇ ਤੁਹਾਡੇ ਵੱਖਰੇ ਵੱਖਰੇ ਸਾਲ ਦੇ ਹੋ ਜਾਣਗੇ ਤੇ ਜੋ ਵੀ ਤੁਹਾਡਾ ਇੱਥੇ ਹੋਏਗਾ ਉਹ ਤੁਹਾਡਾ ਡਿਗਰੀ ਡੀਐਮਸੀ ਹੋ ਜਾਏਗਾ। ਤੇ ਇੱਥੇ ਜਦੋਂ ਤੁਸੀਂ ਕਲਿੱਕ ਕਰੋਗੇ ਇੱਥੇ ਤੁਹਾਡਾ ਵੱਖਰਾ ਹੋ ਜਾਏਗਾ। ਤਾਂ ਆਪਾਂ ਹੁਣ ਕਰਦੇ ਹਾਂ ਡਾਊਨਲੋਡ, ਮੰਨ ਕੇ ਚਲੋ ਆਪਾਂ ਕਰਦੇ ਹਾਂ ਮਾਰਕਸ਼ੀਟ ਡਾਊਨਲੋਡ ਕਰਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਡਾਊਨਲੋਡ ਹੋਣੀ ਸ਼ੁਰੂ ਹੋ ਜਾਏਗੀ, ਦੇਖ ਸਕਦੇ ਹੋ ਹੁਣ ਉਹ ਡਾਊਨਲੋਡ ਹੋ ਚੁੱਕੀ ਹੈ, ਤਾਂ ਇਸ ਨੂੰ ਹੀ ਆਪਾਂ ਕਲਿੱਕ ਕਰ ਲੈਂਦੇ ਹਾਂ। ਤਾਂ ਦੋਸਤੋ ਤੁਹਾਡੇ ਸਾਹਮਣੇ ਸਰਟੀਫਿਕੇਟ ਪੂਰੀ ਤਰ੍ਹਾਂ ਡਾਊਨਲੋਡ ਹੋ ਚੁੱਕਾ ਹੈ। ਤਾਂ ਦੋਸਤੋ ਧਿਆਨ ਰਹੇ ਕਿ ਜੋ ਵੀ ਸਰਟੀਫਿਕੇਟ ਡਾਊਨਲੋਡ ਕਰਨ ਤੋਂ ਬਾਅਦ ਜੋ ਤੁਹਾਡੇ ਸਾਹਮਣੇ ਅਹ ਜੋ ਸਾਹਮਣੇ ਆ ਆਪਸ਼ਨ ਦੇ ਰਹੀ ਹੈ ਕੜਛੀ ਜੀ, ਖੱਟੇ ਰੰਗ ਦੀ ਕੜਛੀ ਜੀ ਸ਼ੋ ਹੋ ਰਹੀ ਕੁਐਸਚਨ ਮਾਰਕ, ਇਹ ਤੁਸੀਂ ਨੇੜੇ ਕਿਸੇ ਵੀ ਸਾਈਬਰ ਕੈਫੇ ਤੇ ਜਾ ਕੇ ਉੱਥੇ ਕੁਐਸਚਨ ਮਾਰਕ ਨੂੰ ਟਿਕ ਜ਼ਰੂਰ ਕਰਵਾ ਲੈਣਾ, ਠੀਕ ਹੈ। ਮਤਲਬ ਕਿ ਸਰਟੀਫਿਕੇਟ ਤੇ ਕੁਐਸਚਨ ਮਾਰਕ ਨਹੀਂ ਹੋਣਾ, ਇਸ ਨੂੰ ਆਨਲਾਈਨ ਵੈਰੀਫਾਈ ਜ਼ਰੂਰ ਕਰਵਾ ਲੈਣਾ। ਜੇਕਰ ਤੁਸੀਂ ਉੱਥੋਂ ਨਹੀਂ ਕਰਵਾ ਸਕਦੇ ਤਾਂ ਆਪਾਂ ਜਲਦੀ ਹੀ ਵੀਡੀਓ ਲਾਵਾਂਗੇ ਕਿ ਇਸ ਕੁਐਸਚਨ ਮਾਰਕ ਨੂੰ ਵੈਰੀਫਾਈ ਕਿਵੇਂ ਕਰਨਾ ਹੈ। ਤਾਂ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ, I hope ਤੁਸੀਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋਗੇ, Postive Harry Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਹਰ ਸਟੂਡੈਂਟ ਤੱਕ ਪਹੁੰਚ ਸਕੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ ਹੈ Telegram channel Positive Harry Punjab ਨੂੰ ਜੁਆਇਨ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਧੰਨਵਾਦ ਜੀ।